ਕਰੋੜਾਂ ਦਾ ਮਾਲਕ ਹੈ ਇਹ ਮਸ਼ਹੂਰ ਅਦਾਕਾਰ, ਪਰ ਫਿਰ ਵੀ ਰਹਿੰਦਾ ਹੈ ਕਿਰਾਏ ਦੇ ਮਕਾਨ 'ਚ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਹਰੇਕ ਅਭਿਨੇਤਾ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਆਪਣਾ ਘਰ ਹੋਵੇ ਅਤੇ ਉਹ ਆਪਣੇ ਘਰ ਦਾ ਮਾਲਕ ਬਣੇ। ਤੁਸੀਂ ਅਕਸਰ ਬਾਲੀਵੁੱਡ ਸਿਤਾਰਿਆਂ ਬਾਰੇ ਸੁਣਿਆ ਹੋਵੇਗਾ ਕਿ ਅਭਿਨੇਤਾ ਜਾਂ ਅਭਿਨੇਤਰੀ ਨੇ ਨਵਾਂ ਘਰ ਜਾਂ ਅਪਾਰਟਮੈਂਟ ਖਰੀਦਿਆ, ਪਰ ਕੀ ਤੁਸੀਂ ਉਸ ਦਿੱਗਜ ਬਾਲੀਵੁੱਡ ਸਿਤਾਰੇ ਬਾਰੇ ਜਾਣਦੇ ਹੋ ਜਿਸ ਨੇ ਸਿਰਫ ਇੱਕ ਜਾਂ ਦੋ ਨਹੀਂ ਸਗੋਂ ਪੰਜ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ? ਉਹ ਕਰੀਬ ਚਾਰ ਸੌ ਪੰਜ ਕਰੋੜ ਰੁਪਏ ਦੀ ਜਾਇਦਾਦ ਦਾ ਮਾਲਕ ਹੈ, ਪਰ ਅੱਜ ਵੀ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ। ਇਹ ਅਭਿਨੇਤਾ ਕੋਈ ਹੋਰ ਨਹੀਂ ਬਲਕਿ Anupam Kher ਦੇ ਨਾਲ ਸਨਮਾਨਿਤ ਕੀਤਾ। ਹਾਲ ਹੀ 'ਚ Anupam Kher ਨੇ ਗੱਲਬਾਤ ਦੌਰਾਨ ਇੱਕ ਗੱਲ ਦਾ ਖੁਲਾਸਾ ਕੀਤਾ, ਜਿਸ 'ਚ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਉਹਨਾਂ ਦਾ ਹੈ ਕਿ ਉਹ ਆਪਣੇ ਘਰ ਵਿੱਚ ਨਹੀਂ ਸਗੋਂ ਕਿਰਾਏ ਦੇ ਮਕਾਨ ਦੇ ਵਿੱਚ ਰਹਿਣਾ ਪਸੰਦ ਕਰਨਗੇ। ਅਭਿਨੇਤਾ ਨੇ ਕਿਹਾ ਕਿ ਮੈਂ ਕਿਰਾਏ ਦੇ ਅਪਾਰਟਮੈਂਟ ਦੇ ਵਿੱਚ ਰਹਿੰਦਾ ਹਾਂ ਕਿਉਂਕਿ ਮੈਂ ਆਪਣੇ ਘਰ ਦਾ ਮਾਲਕ ਨਹੀਂ ਬਣਨਾ ਚਾਹੁੰਦਾ ਸੀ ਤੇ ਮੈਂ ਇਹ ਕਿਸ ਲਈ ਕਰਾਂਗਾ, ਮੈਨੂੰ ਹਰ ਮਹੀਨੇ ਕਿਰਾਇਆ ਦੇਣਾ ਤੇ ਬਸ ਰਹਿਣਾ ਠੀਕ ਲੱਗਦਾ ਹੈ, ਕਿਉਂਕਿ ਜਿਸ ਪੈਸੇ ਨਾਲ ਤੁਸੀਂ ਘਰ ਖਰੀਦ ਸਕਦੇ ਹੋ ਉਸ ਨੂੰ ਆਪਣੇ ਬੈਂਕ ਖਾਤੇ ਵਿੱਚ ਰੱਖੋ, ਉਸ ਤੋਂ ਕਿਰਾਇਆ ਅਦਾ ਕਰੋ। ਉਹਨਾਂ ਨੇ ਇਸ ਪਿੱਛੇ ਦਾ ਕਾਰਨ ਦੱਸਿਆ। ਅਭਿਨੇਤਾ ਨੇ ਕਿਹਾ ਕਿ ਮੇਰਾ ਮੰਨਣਾ ਹੈ ਕਿ ਆਪਣਾ ਘਰ ਤੇ ਜਾਇਦਾਦ ਛੱਡਣ ਦੀ ਬਜਾਏ ਤੁਹਾਨੂੰ ਜਿੰਦਾ ਰਹਿੰਦਿਆਂ ਲੋਕਾਂ ਨੂੰ ਕੁਝ ਦੇਣਾ ਚਾਹੀਦਾ ਹੈ। ਉਹਨਾਂ ਨੇ ਮੰਨਿਆ ਹੈ ਕਿ ਮੈਂ ਆਪਣੀ ਮਾਂ ਲਈ ਸ਼ਿਮਲਾ ਦੇ ਵਿੱਚ ਇੱਕ ਘਰ ਲਿਆ ਸੀ, ਉਹ ਵੀ ਇਸ ਲਈ ਕਿਉਂਕਿ ਇੱਕ ਦਿਨ ਮੈਂ ਮਜ਼ਾਕ ਵਿੱਚ ਉਸ ਨੂੰ ਕਿਹਾ ਕਿ ਤੇਰਾ ਬੇਟਾ ਬਹੁਤ ਵੱਡਾ ਸਟਾਰ ਹੈ। ਆਪਣੀ ਪਤਨੀ ਕਿਰਨ ਖੇਰ ਬਾਰੇ ਗੱਲ ਕਰਦੇ ਹੋਏ ਅਭਿਨੇਤਾ ਨੇ ਕਿਹਾ ਕਿ ਸ਼ੁਰੂ 'ਚ ਉਹਨਾਂ ਨੂੰ ਇਹ ਫੈਸਲਾ ਬਹੁਤ ਅਜੀਬ ਲੱਗਿਆ, ਪਰ ਉਹ ਮੰਨ ਗਈ। ਉਹਨਾਂ ਨੇ ਦੱਸਿਆ ਕਿ ਕਿਰਨ ਦਾ ਚੰਡੀਗੜ੍ਹ ਵਿੱਚ ਆਪਣਾ ਘਰ ਵੀ ਹੈ। ਰਿਪੋਰਟਾਂ ਦੇ ਮੁਤਾਬਿਕ Anupam Kher ਕੁੱਲ ਜਾਇਦਾਦ ਚਾਰ ਸੌ ਪੰਜ ਕਰੋੜ ਰੁਪਏ ਦੇ ਮਾਲਕ ਨੇ। ਉਹਨਾਂ ਦੀ ਸਾਲਾਨਾ ਆਮਦਨ ਲਗਭਗ ਤੀਹ ਕਰੋੜ ਰੁਪਏ ਹੈ। ਇਸ ਹਿਸਾਬ ਦੇ ਨਾਲ ਉਹ ਹਰ ਮਹੀਨੇ ਲਗਭਗ ਤਿੰਨ ਕਰੋੜ ਕਮਾ ਲੈਂਦੇ ਨੇ।